ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ 58 ਦਿਨ ਹੋ ਗਏ ਮਰਨ ਵਰਤ ਤੇ ਬੈਠੇ। ਥੋੜਾ ਜਿਹਾ ਆਪਾਂ ਉਹ ਜਗ੍ਹਾ ਬਦਲੀ ਹੈ, ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਸੀ, ਉਹਦੇ ਵਿੱਚ ਨਾ ਹਵਾ, ਨਾ ਧੁੱਪ, ਨਾ ਕੁਛ ਨਹੀਂ। ਜਿੰਨਾ ਮੌਸਮ ਖਰਾਬ ਹੋਇਆ, ਮੀਂਹ ਵੀ ਉਸੇ ਟਰਾਲੀ ਤੇ ਪਿਆ। ਤਾਂ ਉਹ ਜਦੋਂ ਜਿੰਨਾ ਜਿੰਨਾ ਉਹਨਾਂ ਦੀ ਸਿਹਤ ਵਿਗੜਦੀ ਰਹੀ ਆ, ਉਹ ਸਾਰੇ ਜਿਹੜੇ 54-55 ਦਿਨ ਨੇ, ਉਹ ਉਸੇ ਟਰਾਲੀ 'ਚ ਲੰਘੇ ਨੇ। ਅੱਜ ਉਸ ਜਗ੍ਹਾ ਤੋਂ ਸ਼ਿਫਟ ਕਰਾ ਕੇ ਆਪਾਂ ਇੱਧਰ ਜਿਹੜਾ ਮਾਹੀ ਹੋਟਲ ਆ, ਇਹਦੇ ਵਿੱਚ ਲੈ ਕੇ ਆਂਦਾ ਹੈ। ਆਹ ਜਿਹੜਾ ਆਪਣਾ ਅਖੰਡ ਪਾਠ ਨੇ, ਇਹ ਲਗਾਤਾਰ ਲੜੀਏ, ਡੱਲੇਵਾਲ ਸਾਹਿਬ ਨੇ ਕਹੇ ਸੀ ਵੀ ਬੰਦ ਨਹੀਂ ਹੋਣੇ ਚਾਹੀਦੇ। ਤਾਂ ਉਹ ਲਗਾਤਾਰ ਜਿਹੜੀ ਸਾਡੀ ਟੀਮ ਹੈ, ਜਿਹੜੇ ਬਾਬਾ ਜੀ ਸੇਵਾ ਕਰ ਰਹੇ ਨੇ, ਤਾਂ ਇੱਕ ਹੁਣ ਡੱਲੇਵਾਲ ਸਾਹਿਬ ਵੱਲੋਂ ਇਹ ਆ ਗਈ ਅੱਜ ਵੀ ਸ਼ੁਕਰਾਨੇ ਵੱਲੋਂ ਅਖੰਡ ਪਾਠ ਪ੍ਰਕਾਸ਼ ਕਰਵਾਓ, ਉਸ ਦਾ ਦਿਨ ਐਲਾਨ ਕਰੋ, ਪੂਰੀ ਸੰਗਤ ਜਿਹੜੀ ਉਸ ਦਿਨ ਆਵੇ। ਬਈ ਇਹ ਜਿਹੜੀ ਮਾੜੀ ਮੋਟੀ ਸਰਕਾਰ ਪਿੱਛੇ ਹਟੀ ਆ, ਆਪਾਂ ਨੂੰ ਮੀਟਿੰਗ ਮਿਲੀ ਹੈ, ਇਹਦੇ ਵਿੱਚ ਬਲ ਮਿਲੇ, ਉਹ ਪ੍ਰਮਾਤਮਾ ਦੀ ਮਿਹਰ ਨਾਲ ਜੋ ਕੁਝ ਹੋ ਰਿਹਾ, ਉਹਦਾ ਮਤਲਬ ਮੰਨਣਾ ਹੈ ਕਿ ਉਹਨਾਂ ਦੀ ਪਾਤਸ਼ਾਹ ਦੀ ਮਿਹਰ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਬੰਦਾ ਕੁਝ ਨਹੀਂ ਜਿਹੜਾ ਬੰਦਾ ਕਰ ਸਕਦਾ। ਤਾਂ ਇਹਦੇ ਵਿੱਚੋਂ ਜਿਹੜੀ ਇਹ ਸੰਗਤ ਇਸ ਵਕਤ ਮੇਰੇ ਨਾਲ ਖੜੀ ਹੈ ਸਾਰੀ, ਇਹ ਜ਼ਿਲ੍ਹਾ ਬਰਨਾਲਾ ਜਸਪਾਲ ਖੁਰਦ, ਜਸਪਾਲ ਖੁਰਦ ਹੈ ਜਿਹੜੇ, ਉਹ ਆਪਣੇ ਰੂੜੇਕੇ ਦੇ ਨਾਲ ਨੇ। ਇਧਰ ਉਹ ਸਾਰੀ ਸੰਗਤ ਅੱਜ ਆਪਣੀ ਲੱਕੜਾਂ, ਪਾਥੀਆਂ, ਆਟਾ, ਖੰਡ, ਉਹ ਸਾਰਾ ਕੁਝ ਲੰਗਰਾਂ ਦੇ ਵਿੱਚ ਪਾਉਣ ਲਈ ਇੱਥੇ ਸੰਗਤ ਆਈ ਹੈ। ਇਹਨਾਂ ਦਾ ਧੰਨਵਾਦ, ਖਾਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ, ਜਦੋਂ ਉਹਨੂੰ ਹੋਰ ਹੌਸਲਾ ਮਿਲਦਾ ਹੈ ਕਿ ਮੇਰਾ ਮੈਸੇਜ ਪੂਰੇ ਪਿੰਡਾਂ ਦੇ ਵਿੱਚ, ਸੰਗਤਾਂ ਦੇ ਵਿੱਚ, ਪੰਚਾਇਤਾਂ 'ਚ, ਕਲੱਬਾਂ 'ਚ ਜਦੋਂ ਇਹ ਚਰਚਾ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ। ਕੋਈ ਬੰਦਾ ਇਨਸਾਨ, ਆਪਾਂ ਸਾਰੇ ਇਨਸਾਨ ਆ, ਆਪਾਂ 2 ਦਿਨ ਨਹੀਂ ਭੁੱਖ ਕੱਟ ਸਕਦੇ। ਤੇ ਜਿਹੜਾ 58 ਦਿਨ ਇਸ ਵਕਤ ਲਗਾਤਾਰ ਸਰਕਾਰ ਨਾਲ ਲੜ ਰਿਹਾ ਵੀ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਬਣਾਉਂਦੀ ਨਹੀਂ ਸਰਕਾਰ, ਮੈਂ ਭੋਜਨ ਨਹੀਂ ਖਾਊਂਗਾ। ਤਾਂ ਉਹ ਸਥਿਤੀ ਆਈ 2 ਦਿਨ ਇਹ ਸੀਗੀ ਬਈ ਕਿਸੇ ਵੇਲੇ ਵੀ ਕੁਝ ਹੋ ਸਕਦਾ। ਤਾਂ ਉਹ ਐਮਰਜੈਂਸੀ ਜਿਹੜੇ ਅਧਿਕਾਰੀ ਆਏ, ਉਹਨਾਂ ਨੇ ਮੀਟਿੰਗ ਦਵਾ ਕੇ ਤਾਂ ਆਪਣੇ ਸਾਰੇ ਪ੍ਰਬੰਧਕਾਂ ਨੇ ਅਸੀਂ ਬੇਨਤੀ ਕੀਤੀ ਡੱਲੇਵਾਲ ਸਾਹਿਬ ਨੂੰ ਵੀ ਥੋੜਾ ਜਿਹਾ ਸਾਡੀ ਬੇਨਤੀ ਇੰਨਾ ਮੰਨ ਲਓ, ਪੂਰੇ ਦੇਸ਼ ਦੇ ਲੋਕ ਤੁਹਾਨੂੰ ਜਿਉਂਦਾ ਦੇਖਣਾ ਚਾਹੁੰਦੇ ਨੇ, ਤਾਂ ਜੇ ਗਲਤ ਕਦਮ ਚੁੱਕਿਆ ਗਿਆ ਤਾਂ ਉਹ ਸਵਾਲ ਵੱਡੇ ਹੋਣਗੇ। ਉਹ ਇੰਨੀ ਕੁ ਉਹਨਾਂ ਨੇ ਬੇਨਤੀ ਮੰਨੀ ਕਿ ਮੈਡੀਕਲ ਏਡ ਲੈ ਰਹੇ ਨੇ, ਖਾ ਪੀ ਹੁਣ ਵੀ ਕੁਛ ਨਹੀਂ ਰਹੇ। ਤਾਂ ਉਹ ਸੰਗਤ ਜਿਹੜੀ ਪਿੰਡਾਂ ਦੇ ਵਿੱਚੋਂ ਆ ਰਹੀ ਹੈ, ਮੈਂ ਇਸ ਪਿੰਡ ਦਾ, ਨਗਰ ਦਾ, ਸਾਡੀ ਪੰਚਾਇਤ ਦਾ ਜਿਹੜੇ ਨੇ ਲੰਗਰਾਂ ਦੇ ਵਿੱਚ ਹਿੱਸਾ ਪਾਉਣ ਲੈ ਕੇ ਆਏ ਆ। ਮੈਂ ਇਸੇ ਕਰਕੇ ਟਰਾਲੀ ਨੂੰ ਇਹਨੂੰ ਇੱਥੇ ਕਿਹਾ ਬਈ ਲੰਗਰਾਂ ਦੇ ਵਿੱਚੋਂ ਜਿਹੜੀ ਅਖੰਡ ਪਾਠ ਪ੍ਰਕਾਸ਼ ਕਰਾਉਣਾ ਹੈ, ਇਹ ਸਾਰੀ ਸਮੱਗਰੀ ਵੀ ਇਹਨਾਂ ਦੀ ਜਿਹੜੀ ਅਖੰਡ ਪਾਠ ਪ੍ਰਕਾਸ਼ ਦੀ ਲੱਗੇ, ਤਾਂ ਹੋਰ ਵੀ ਹੌਸਲਾ ਹੋਵੇ ਲੋਕਾਂ ਨੂੰ ਕਿ ਸਹੀ ਥਾਂ ਸਹੀ ਜਿਹੜਾ ਗਿਆ, ਜਿਹੜੇ ਸਾਡੇ ਪਿੰਡਾਂ ਨੇ, ਜਿਹੜੇ ਘਰਾਂ ਨੇ ਆਟੇ ਦੀ ਸੇਵਾ ਕੀਤੀ ਹੈ, ਖੰਡ ਦੀ ਸੇਵਾ ਕੀਤੀ ਹੈ, ਪਾਥੀਆਂ ਦੀ ਬਹੁਤ ਮੁਸ਼ਕਲ ਹੈ, ਜਿਹੜੇ ਵਿੱਚ ਮੈਨੂੰ ਪਤਾ ਜਿਵੇਂ ਭੈਣਾਂ ਇਹਨੂੰ ਹੁਣ ਤਿਆਰ ਕਰਦੀਆਂ, ਪਾਥੀਆਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ, ਉਹ ਵੀ ਲੰਗਰ ਦੇ ਵਿੱਚ ਸੇਵਾ ਪਊ, ਲੱਕੜਾਂ ਵੀ ਹੈ। ਸਾਰੇ ਇਸ ਨਗਰ ਦਾ ਧੰਨਵਾਦ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।